ਤੋਂ ਪਹਿਲਾਂ ਸਾਰੇ ਪੱਤਰਕਾਰ ਭਾਈਚਾਰੇ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਔਰ ਸਾਰੇ ਮੀਡੀਆ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਬਹੁਤ ਜਲਦੀ ਆਪਣੇ ਸ਼ਹਿਰ ਨੂੰ ਮੁੱਖ ਰੱਖ ਕੇ ਪਹੁੰਚ ਜਾਂਦੇ ਹੋ। ਤੁਹਾਡਾ ਧੰਨਵਾਦ ਬਹੁਤ ਬਹੁਤ। ਅੱਜ ਦਾ ਇਹ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਕਹਿ ਸਕਦੇ ਹਾਂ ਜਾਂ ਸਾਡੇ ਸੰਭਾਵੀ ਕੌਂਸਲਰ ਕਹਿ ਸਕਦੇ ਹਾਂ, ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਕੁਝ ਨਵਾਂ ਤੋਹਫਾ ਜਿਹੜਾ ਸ਼ਹਿਰ ਵਾਸਤੇ ਲੈ ਕੇ ਆਏ ਹਾਂ, ਉਹਦੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਮੈਂ ਨਕੋਦਰ ਦੀ ਗੱਲ ਕਰੂੰਗੀ ਕਿ ਨਕੋਦਰ ਸ਼ਹਿਰ ਵਾਸਤੇ ਪੂਰੇ ਸ਼ਹਿਰ ਦੀਆਂ ਜਿਹੜੀਆਂ ਸਾਡੀਆਂ ਸੜਕਾਂ ਨੇ, ਉਹਦੇ ਵਾਸਤੇ 14 ਕਰੋੜ 80 ਲੱਖ ਤੇ 97 ਹਜ਼ਾਰ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਸੈਂਕਸ਼ਨ ਹੋ ਗਿਆ।
ਰਿਪੀਟ ਕਰਿਓ।
ਜਿਹੜਾ 14 ਕਰੋੜ 80 ਲੱਖ 97 ਹਜ਼ਾਰ।
14? ਠੀਕ ਹੈ।
ਇਹ ਸ਼ਹਿਰ ਦੇ ਸਾਰੇ ਮੁੱਖ ਮਾਰਗ ਮੈਂ ਇਕੱਲਾ ਇਕੱਲਾ ਵੀ ਤੁਹਾਨੂੰ ਦੱਸੂੰਗੀ। ਔਰ ਇਹ ਜਿਹੜੇ ਸਾਡੇ ਨੂਰਮਹਿਲ ਤੇ ਬਿਲਗੇ ਵਾਸਤੇ ਵੀ ਸਾਰੀਆਂ ਸੜਕਾਂ ਵਾਸਤੇ ਪੈਸੇ ਉਹ ਅਲੱਗ ਤੋਂ ਆ। ਨੂਰਮਹਿਲ ਵਾਸਤੇ ਆ ਜੀ 6 ਕਰੋੜ ਰੁਪਈਆ, 18 ਫੁੱਟ ਦੀਆਂ ਸਾਰੀਆਂ ਸੜਕਾਂ ਕਰਾਂਗੇ, 18, ਇਹਦੇ ਵਿੱਚ 11 ਸੜਕਾਂ ਆਉਣਗੀਆਂ। ਔਰ ਇਦਾਂ ਹੀ ਬਿਲਗੇ ਦੀ ਜਿਹੜੀ ਆਲੇ ਦੁਆਲੇ ਵਾਲੀ ਅੰਦਰ ਦੀ ਫਿਰਨੀ ਆ, ਉਹਦੇ ਤੋਂ ਇਲਾਵਾ 12 ਹੋਰ ਸੜਕਾਂ ਜਿਹੜੀਆਂ ਜਿੱਥੇ ਜਿੱਥੇ ਵੀ ਸ਼ਹਿਰਾਂ ਦੀ ਹੱਦ ਪੈਂਦੀ ਉੱਥੇ ਤੱਕ 6 ਕਰੋੜ ਰੁਪਈਆ ਜਿਹੜਾ ਉਹ ਬਿਲਗੇ ਵਾਸਤੇ ਆ। ਕੁੱਲ 27 ਕਰੋੜ ਰੁਪਇਆ ਸਮਥਿੰਗ, 27 ਸਮਥਿੰਗ ਜਿਹੜਾ ਪੈਸੇ ਆ ਉਹ ਸਰਕਾਰ ਵੱਲੋਂ ਸੈਂਕਸ਼ਨ ਹੋ ਕੇ, ਟੈਂਡਰ ਹੋ ਕੇ, ਪ੍ਰਸ਼ਾਸਕੀ ਜਿਹੜੀਆਂ ਸਾਰੀਆਂ ਪ੍ਰਵਾਨਗੀਆਂ ਮਿਲਣ ਤੋਂ ਬਾਅਦ ਮੈਂ ਤੁਹਾਡੇ ਰੂਬਰੂ ਹੋ ਰਹੀ ਹਾਂ। ਔਰ ਇਹਦੇ ਅੱਜ ਮੇਬੀ ਅੱਜ ਜਿਹੜੇ ਵਰਕ ਆਰਡਰ ਇਸ਼ੂ ਕੀਤੇ ਜਾਣਗੇ। ਔਰ ਇਹ ਜਿਹੜੀਆਂ ਸੜਕਾਂ ਸੀ, ਮੈਂ ਤੁਹਾਨੂੰ ਡਿਟੇਲ ਵੀ ਦਿੰਦੀ ਹਾਂ, ਪਰ ਇਹਦੀਆਂ ਜਿਹੜੀਆਂ ਸਭ ਤੋਂ ਪਹਿਲਾਂ ਜਿਹੜੀਆਂ ਹਦਾਇਤਾਂ ਨੇ ਸਰਕਾਰ ਦੀਆਂ ਔਰ ਜਿਹੜੀਆਂ ਟਰਮਸ ਕੰਡੀਸ਼ਨਸ ਨੇ, ਪਹਿਲਾਂ ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲਾਂ ਕਿ ਇਹ ਸੜਕਾਂ ਅਸੀਂ ਅਗਲੇ 2 ਮਹੀਨਿਆਂ ਦੇ ਵਿੱਚ ਕੰਪਲੀਟ ਕਰਨੀਆਂ। ਕਹਿਣ ਦਾ ਮਤਲਬ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਟੋਟਲ 27 ਕਰੋੜ ਰੁਪਏ ਜਿਹੜਾ ਹਲਕੇ ਦੀਆਂ ਸਾਰੀਆਂ ਮੁੱਖ ਸੜਕਾਂ ਦੇ ਉੱਤੇ ਖਰਚ ਕਰਕੇ ਇਹਨੂੰ ਖਤਮ ਕਰਨਾ ਬਣਦਾ ਆ। ਇਹ ਸੜਕਾਂ ਜਿਹੜੀਆਂ ਜਿੰਨੀਆਂ ਵੀ ਅਸੀਂ ਬਣਾਵਾਂਗੇ, ਜਿੰਨੀ ਉੱਥੇ ਸਪੇਸ ਹੋਏਗੀ ਉਹਦੀ ਵਿਡਥ ਜਿਹੜੀ ਉਨੀ ਵਧਾਈ ਜਾਏਗੀ, ਵਿਡਥ ਵੀ ਵਧੇਗੀ ਔਰ ਇਹਦੀ ਮਜ਼ਬੂਤੀ ਵੀ ਵਧੇਗੀ। ਔਰ ਜਿਹੜੀ ਕੋਈ 18 ਫੁੱਟ ਦੀ, ਜਿਹੜੀ ਕੋਈ 10 ਫੁੱਟ ਦੀ, ਉਹਨੂੰ 18 ਦੀ ਕਰਾਂਗੇ, ਜਿਹੜੀ 18 ਦੀ ਉਹਨੂੰ ਹੋਰ ਵਧਾਵਾਂਗੇ। ਨਵੀਂ ਸੜਕ ਵੀ ਇਹਦੇ ਵਿੱਚ ਲੈ ਕੇ ਆ ਰਹੇ ਹਾਂ। ਦੂਸਰਾ ਇਹ ਕਿ ਠੇਕੇਦਾਰਾਂ ਦੇ ਕੋਲੋਂ ਸਰਕਾਰ ਨੇ ਐਫੀਡੇਵਿਟ ਲਏ ਆ ਇਹਨਾਂ ਸੜਕਾਂ ਨੂੰ 2 ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਦੇਣ ਦਾ। ਔਰ ਤੀਸਰਾ ਇਹ ਕਿ ਇਹਨਾਂ ਦੀ 5 ਸਾਲ ਦੀ ਮੇਨਟੇਨੈਂਸ ਜਿਹੜੀ ਆ, ਉਹਦੇ ਚਾਰਜਿਸ ਸਰਕਾਰ ਇਹਨਾਂ ਸੜਕਾਂ ਦੇ ਵਿੱਚ ਨਾਲ ਦੀ ਨਾਲ ਪੇ ਕਰ ਰਹੀ ਆ, ਤਾਂ ਕਿ ਜਿਹੜੀਆਂ ਸੜਕਾਂ ਆ ਉਹ 5 ਸਾਲ ਤੱਕ ਐਟਲੀਸਟ ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਾ ਹੋ ਸਕੇ। ਹੁਣ ਮੈਂ ਤੁਹਾਨੂੰ ਨਕੋਦਰ ਸ਼ਹਿਰ ਦੀ ਜਿਹੜੀ ਡਿਟੇਲ ਆ, ਉਹ ਥੋੜ੍ਹੀ ਜਿਹੀ ਦੇ ਦਿੰਦੀ ਹਾਂ ਕਿ ਜਲੰਧਰ ਹਾਈਵੇ ਤੋਂ ਲੈ ਕੇ ਜਿੱਥੇ ਹਾਈਵੇ ਖਤਮ ਹੋ ਜਾਂਦਾ, ਉੱਥੋਂ ਲੈ ਕੇ ਇਹ MC ਚੌਕ ਤੱਕ ਅਸੀਂ ਸੜਕ ਬਣਾਵਾਂਗੇ। ਔਰ ਜਿੰਨੀ ਸਾਡਾ ਸਾਈਡਾਂ ਦੇ ਉੱਤੇ ਤਕਰੀਬਨ ਸਾਡੀ ਕੋਸ਼ਿਸ਼ ਹੈ ਘੱਟ ਤੋਂ ਘੱਟ ਜਿਹੜਾ 7-7, 8-8 ਫੁੱਟ ਅਸੀਂ ਸਾਈਡਾਂ ਤੇ ਇਹਦੀ ਵਿਡਥ ਵੀ ਜਿਹੜੀ ਉਹ ਵਧਾਈ ਜਾਏਗੀ ਔਰ ਸੜਕ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ। ਵਿਡਥ ਵਧਾ ਕੇ ਫਿਰ ਤੋਂ ਇਹਦੇ ਉੱਪਰ ਦੀ ਇੱਕ ਲੇਅਰ ਜਿਹੜੀ ਆ ਸੜਕ ਦੀਆਂ ਸਪੈਸੀਫਿਕੇਸ਼ਨਸ ਦੇ ਨਾਲ ਹੋਏਗੀ। ਉਸ ਤੋਂ ਅਗਲੀ ਕਮਲ ਹਸਪੀਟਲ ਵਾਲੇ ਚੌਕ ਤੋਂ ਲੈ ਕੇ ਟੋਟਲ ਬਾਈਪਾਸ ਭਗਵਾਨ ਪਰਸ਼ੂਰਾਮ ਜੀ ਚੌਕ, ਫਿਰ ਉਸ ਤੋਂ ਅੱਗੇ ਮਹਿਤਪੁਰ ਦਾ ਜਿਹੜਾ ਟੀ ਪੁਆਇੰਟ ਹੈ ਉਹ ਬਾਈਪਾਸ, ਉਸ ਤੋਂ ਅੱਗੇ ਰਵਿਦਾਸ ਮੁਹੱਲਾ ਔਰ ਸ਼ਹਿਰ ਦੀ ਹੱਦ ਮਹਿਤਪੁਰ ਰੋਡ ਤੇ ਜਿੱਥੇ ਤੱਕ ਸ਼ਹਿਰ ਦੀ ਹੱਦ ਆ, ਉੱਥੇ ਤੱਕ ਇਹ ਸੜਕ ਜਿਹੜੀ ਆ ਚੌੜੀ ਤੇ ਮਜ਼ਬੂਤ ਕੀਤੀ ਜਾਏਗੀ। ਔਰ ਉਸ ਤੋਂ ਅਗਲੀ ਸਾਡੀ ਸੜਕ ਆ ਅੰਬੇਦਕਰ ਚੌਕ ਤੋਂ ਲੈ ਕੇ ਸ਼ੰਕਰ ਰੋਡ ਤੱਕ, ਜਿਹੜੀ ਸਾਡੀ ਜਿੱਥੇ ਤੱਕ ਵੀ ਸ਼ਹਿਰ ਦੀ ਹੱਦ ਆ ਉੱਥੇ ਤੱਕ ਇਹ ਬਣਨੀ ਆ। ਅਗਲੀ ਸੜਕ ਅੰਬੇਦਕਰ ਚੌਕ ਤੋਂ ਲੈ ਕੇ ਨੂਰਮਹਿਲ ਕੋਰਟ ਕੰਪਲੈਕਸ ਤੱਕ, ਜਿੱਥੇ ਸ਼ਹਿਰ ਦੀ ਜਿੱਥੇ ਹੱਦ ਖਤਮ ਹੁੰਦੀ ਹੈ ਉੱਥੇ ਤੱਕ ਚੌੜੀ ਵੀ ਹੋਏਗੀ ਔਰ ਇਹਨੂੰ ਮਜ਼ਬੂਤ ਵੀ ਕੀਤਾ ਜਾਏਗਾ। ਉਸ ਤੋਂ ਅਗਲੀ ਸੜਕ ਜਿਹੜੀ ਸਬਜ਼ੀ ਮੰਡੀ ਤੋਂ ਰੇਲਵੇ ਰੋਡ ਟੀ ਪੁਆਇੰਟ ਤੱਕ, ਜਿੱਥੇ ਅਸੀਂ ਫਾਟਕ ਵਾਲੀ ਰੋਡ ਸ਼ੁਰੂ ਹੋ ਜਾਂਦੀ, ਫਾਟਕ ਵਾਲੀ ਪਿੱਛੋਂ ਬਣ ਕੇ ਆ ਰਹੀ ਹੈ, ਇਸ ਕਰਕੇ ਟੀ ਪੁਆਇੰਟ ਤੱਕ ਜਾਏਗੀ। ਇਹ ਵੀ ਸੜਕ ਬਕਾਇਦਾ ਨਾਲ ਚੌੜੀ ਕੀਤੀ ਜਾਏਗੀ ਪਹਿਲਾਂ ਦੇ ਨਾਲੋਂ। ਪਹਿਲਾਂ ਵੀ ਬਹੁਤ ਮਜ਼ਬੂਤ ਬਣੀ ਹੋਈ ਹੈ, ਪਰ ਇਹਨੂੰ ਚੌੜੀ ਕਰਨ ਦਾ ਸਾਡਾ ਟੀਚਾ ਹੈਗਾ। ਉਸ ਤੋਂ ਅਗਲੀ ਸੜਕ ਭਗਵਾਨ ਵਾਲਮੀਕ ਚੌਕ ਤੋਂ ਕਪੂਰਥਲਾ ਰੋਡ ਨਗੀਨਾ ਫੋਰਟ ਤੱਕ ਜਿਹੜੀ ਇਹ ਸੜਕ ਆ, ਇਹਨੂੰ ਮਜ਼ਬੂਤ ਤੇ ਚੌੜੀ ਕੀਤਾ ਜਾਏਗਾ। ਧੀਮਾਨ ਇੰਡਸਟਰੀ ਤੋਂ ਲੈ ਕੇ ਮੁਹੱਲਾ ਗੁਰੂ ਨਾਨਕਪੁਰਾ ਤੋਂ ਫਿਰ ਅੱਗੇ ਮਾਤਾ ਚਕਤੇਸ਼ਵਰੀ ਦੇਵੀ ਜੈਨ ਮੰਦਿਰ ਤੱਕ, ਫਿਰ ਪੁਰਾਣਾ ਮਲਸੀਆਂ ਰੋਡ ਤੱਕ ਜਿਹੜੀ ਉਹ ਇਹ ਸੜਕ ਜਿਹੜੀ ਇਹਨੂੰ ਮਜ਼ਬੂਤ ਤੇ ਚੌੜਾ ਵੀ ਕੀਤਾ ਜਾਣਾ। ਉਸ ਤੋਂ ਅੱਗੇ ਆ ਗਿਆ ਫਿਰ ਮੁਹੱਲਾ ਖਹਿਰਾ ਤੋਂ ਲੈ ਕੇ ਮੁਹੱਲਾ ਗੌਂਸ ਤੱਕ, ਰਾਜੂ ਕਰਿਆਨਾ ਸਟੋਰ ਤੋਂ ਸ਼ੁਰੂ ਕਰਕੇ ਪ੍ਰਦੀਪ ਠੇਕੇਦਾਰ ਦੇ ਘਰ ਤੱਕ ਇਹ ਜਿਹੜੀ ਸੜਕ ਅਸੀਂ ਨਵੀਂ ਬਣਾਉਣ ਜਾ ਰਹੇ ਹਾਂ, ਜਿਹੜੀ ਗੁਰੂ ਨਾਨਕਪੁਰਾ ਮੁਹੱਲਾ ਤੋਂ ਬਾਅਦ ਜਿਹੜਾ ਅੰਦਰਲੇ ਪਾਸੇ ਇੱਕ ਡਰੇਨ ਟਾਈਪ ਇੱਕ ਖਾਲਾ ਜਿਹੜਾ ਗੰਦ ਦਾ ਨਰਕ ਦਾ ਘਰ ਸ਼ਹਿਰ ਦੇ ਵਿੱਚ ਆ, ਉਹਨੂੰ 20 ਫੁੱਟ ਚੌੜੀ ਕਰਕੇ ਉਸ ਰੋਡ ਨੂੰ ਅਸੀਂ ਪਾਣੀ ਵਾਲੀ ਚੱਕੀ ਤੱਕ ਉਸ ਸੜਕ ਨੂੰ ਲੈ ਕੇ ਜਾਣਾ। ਔਰ ਇੱਕ ਜਿਹੜੀ ਅੰਦਰਲੀ ਸਾਈਡ ਤੇ ਗੁਰੂ ਨਾਨਕਪੁਰਾ ਮੁਹੱਲਾ ਤੋਂ ਅੰਦਰ ਦੀ ਵਿੱਚ ਦੀ ਮੁਹੱਲੇ ਦੇ ਜਿੱਥੋਂ ਦੀ ਅੱਜ ਕੱਲ੍ਹ ਸਾਰੀ ਟ੍ਰੈਫਿਕ ਲੰਘਦੀ ਆ, ਉਸ ਸੜਕ ਨੂੰ ਵੀ ਮਜ਼ਬੂਤ ਕੀਤਾ ਜਾਏਗਾ ਔਰ ਉਹਨੂੰ ਵਾਲ ਟੂ ਵਾਲ ਉਹਨੂੰ ਲੈ ਕੇ ਜਾਇਆ ਜਾਏਗਾ। ਔਰ ਇਸ ਸਾਰੇ ਕੰਮ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਅੜਿੱਕਾ ਬਣਦੇ, ਕਿਤੇ ਬਿਜਲੀ ਦੇ ਖੰਭੇ ਆਉਂਦੇ ਨੇ, ਕਿਤੇ ਕੁਛ ਆਉਂਦਾ, ਉਹ ਸਾਰੀ ਯੂਟਿਲਿਟੀ ਸ਼ਿਫਟਿੰਗ ਜਿਹੜੀ ਉਹ ਨਾਲ ਦੀ ਨਾਲ ਕੀਤੀ ਜਾਏਗੀ। ਜੇ ਕੋਈ ਕਬਜ਼ਾ ਹੈ ਉਹਨੂੰ ਹਟਾਇਆ ਜਾਏਗਾ ਨਾਲ ਦੀ ਨਾਲ। ਔਰ ਜਿਹੜੇ ਖੰਭੇ ਨੇ ਉਹ ਸਰਵੇ ਹੋ ਚੁੱਕਿਆ ਬਿਜਲੀ ਮਹਿਕਮੇ ਦੇ ਨਾਲ, ਐਕਸੀਅਨ ਦੇ ਨਾਲ, ਉਹਦਾ ਸਾਰਾ ਪੁਆਇੰਟ ਵਾਈਜ਼ ਜਿਹੜੇ ਉਹ ਸਾਰੇ ਕਰ ਲਏ ਗਏ ਆ। ਔਰ ਜਿਹੜਾ ਬਾਈਪਾਸ ਹੈ ਸਾਡਾ, ਜਿੱਥੇ ਪਾਣੀ ਖੜ੍ਹਾ ਹੋ ਕੇ ਸੜਕ ਸਾਡੀ ਹਮੇਸ਼ਾ ਖਰਾਬ ਹੁੰਦੀ ਆ, ਸਟੇਟ ਪਬਲਿਕ ਸਕੂਲ ਹੋ ਗਿਆ, ਉਸ ਤੋਂ ਪਿੱਛੇ ਪੰਜਾਬ ਪੈਲੇਸ ਹੋ ਗਿਆ, ਜਾਂ ਜਿੱਥੇ ਵੀ ਅੱਗੇ ਕਿਤੇ ਵੀ ਪੁਆਇੰਟ ਦੇ ਉੱਤੇ ਪਾਣੀ ਖੜ੍ਹਦਾ, ਉੱਥੇ ਦੀਆਂ ਰੋਡ ਗਲੀਆਂ ਜਿਹੜੀਆਂ ਉਹ ਆ ਗਈਆਂ ਹੋਈਆਂ। ਸਭ ਤੋਂ ਪਹਿਲਾਂ ਰੋਡ ਗਲੀਆਂ ਸ਼ੁਰੂ ਕਰਾਂਗੇ ਔਰ ਜਿੰਨੇ ਵੀ ਸਾਡੇ ਸੀਵਰ ਦੇ ਪੁਆਇੰਟ ਨੇ, ਸੀਵਰ ਦੀਆਂ ਖੂਹੀਆਂ ਨੇ ਜਿਹੜੀਆਂ ਰਸਤੇ ਦੇ ਵਿੱਚ ਬਣੇ ਹੋਏ ਆ ਢੱਕਣ, ਉਹਨਾਂ ਦੇ ਨਾਲ ਉਹਨਾਂ ਨੂੰ ਜੁਆਇੰਟ ਕਰਕੇ ਪਾਣੀ ਦਾ ਨਿਪਟਾਰਾ ਜਿਹੜਾ ਉਹ ਕਰਕੇ ਜਿਹੜੀ ਉਹ ਨਾਲ ਦੀ ਨਾਲ ਰੋਡ ਬਣਨੀ ਸ਼ੁਰੂ ਹੋ ਜਾਏਗੀ, ਨਾਲ ਦੀ ਨਾਲ ਜਿਹੜੀਆਂ ਰੋਡ ਗਲੀਆਂ ਲੱਗਣਗੀਆਂ। ਇਸੇ ਤਰ੍ਹਾਂ ਨੂਰਮਹਿਲ ਸ਼ਹਿਰ ਦੇ ਵਿੱਚ ਵੀ ਜਿਹੜਾ ਪੈਸਾ ਖਰਚਿਆ ਜਾਣਾ 6 ਕਰੋੜ ਰੁਪਈਆ, ਜਿੰਨੀਆਂ ਸੜਕਾਂ ਨੇ ਨੂਰਮਹਿਲ ਦੇ ਲਿੰਕ ਦੇ ਵਿੱਚ, ਚਾਹੇ ਉਹ ਤਲਵਣ ਰੋਡ ਜਿੱਥੇ ਤੱਕ ਹੱਦ ਆ, ਚਾਹੇ ਫਿਲੌਰ ਰੋਡ ਆ, ਚਾਹੇ ਸਾਡਾ ਬਾਈਪਾਸ ਆ, ਚਾਹੇ ਨੂਰਮਹਿਲ ਪੁਰਾਣਾ ਅੱਡਾ ਆ, ਚਾਹੇ ਫਿਰ ਅਸੀਂ ਉਸ ਤੋਂ ਲੈ ਕੇ ਜਲੰਧਰ ਰੋਡ ਨੂੰ ਜਿੱਧਰ ਨੂੰ ਚੂਹੇ ਕੀ ਤੱਕ ਜਿੱਥੇ ਤੱਕ ਹੱਦ ਬਣਦੀ ਆ, ਫਿਰ ਪਰਲੇ ਪਾਸੇ ਭਗਵਾਨ ਵਾਲਮੀਕ, ਸੌਰੀ, ਭਗਵਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਰੋਡ ਆ ਉਸ ਸਾਈਡ 'ਤੇ, ਚਾਹੇ ਫਿਰ ਅੱਗੇ ਪੁਲਿਸ ਲਾਈਨ ਜਿਹੜੀ ਉੱਧਰ ਪੈਂਦੀ ਹੈ, ਇੱਕ ਪੁਲਿਸ ਦਾ ਜਿੱਧਰ ਥਾਣਾ ਆ ਉਸ ਰੋਡ ਤੋਂ। ਕਹਿਣ ਦਾ ਮਤਲਬ ਕਿ ਨੂਰਮਹਿਲ ਦੀਆਂ 20 11 ਸੜਕਾਂ ਜਿਹੜੀਆਂ ਇਹਦੇ ਘੇਰੇ ਦੇ ਵਿੱਚ ਆਉਣਗੀਆਂ। ਇਸੇ ਤਰ੍ਹਾਂ ਹੀ ਬਿਲਗੇ ਦੀ ਇੰਟਰਨਲ ਸਾਰੀ ਫਿਰਨੀ ਚੌੜੀ ਕੀਤੀ ਜਾਏਗੀ ਔਰ ਆਸ-ਪਾਸ ਨੂੰ ਨਿਕਲਦੀਆਂ ਹੋਈਆਂ 12 ਰੀਚਾਂ ਨੇ, 12 ਸੜਕਾਂ, ਜਿਨ੍ਹਾਂ ਨੂੰ ਚੌੜਾ ਤੇ ਮਜ਼ਬੂਤ ਕਰਨਾ ਬਿਲਗੇ ਦੇ ਟ੍ਰੈਫਿਕ ਨੂੰ ਦੇਖਦੇ ਹੋਏ ਔਰ ਉੱਥੇ ਦੀ ਸੁੰਦਰਤਾ ਨੂੰ ਦੇਖਦੇ ਹੋਏ, ਇਹ ਸਾਰੇ ਤਿੰਨ ਪ੍ਰੋਜੈਕਟ ਜਿਹੜੇ ਵੱਡੇ ਮੇਜਰ ਪ੍ਰੋਜੈਕਟ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹੋਣਾ। ਮੈਂ ਸਾਰੇ ਹੀ ਹਲਕੇ ਦੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦੀ ਹਾਂ, ਸਾਰੇ ਵਲੰਟੀਅਰਸ ਦਰਜਾ ਬਦਰਜਾ ਸਾਰੇ ਅਹੁਦੇਦਾਰਾਂ ਨੂੰ ਦੇਣਾ ਚਾਹੁੰਦੀ ਹਾਂ ਔਰ ਨਾਲ ਦੀ ਨਾਲ ਇਹ ਕਹਿਣਾ ਚਾਹੁੰਦੀ ਕਿ ਇਹ ਬਹੁਤ ਮੁਸ਼ਕਿਲ ਦੇ ਨਾਲ ਪ੍ਰੋਜੈਕਟ ਜਿਹੜੇ ਉਹ ਪਾਸ ਹੁੰਦੇ। ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ, ਟੋਟਲ ਪੰਜਾਬ ਦੇ ਵਿੱਚ, ਔਰ ਇਹਨੂੰ ਮੁਸਤੈਦੀ ਕਹਿ ਲਓ ਜਾਂ ਸਾਡੇ ਪ੍ਰਸ਼ਾਸਨ ਦੀ ਮੁਸਤੈਦੀ ਕਹਿ ਲਓ, ਜਾਂ ਇੱਥੇ ਮੈਂ ਨਿਸ਼ਾਂਤ ਜੈਨ ਨੂੰ ਵੀ ਵਧਾਈ ਦੇਣੀ ਚਾਹੁੰਦੀ ਹਾਂ ਕਿ ਇਹ ਉਹਦੀ ਮਿਹਨਤ ਆ। ਬੇਸ਼ੱਕ ਮੈਂ ਦਿਨ ਰਾਤ ਉਹਦੇ ਮਗਰ ਪਈ ਰਹੀ ਹਾਂ, ਪਰ ਇਹ ਉਹਦੀ ਟੀਮ ਜਿਹੜੀ ਹੈ ਸਾਰੀ, ਉਹਦੀ ਟੀਮ ਦੇ ਸਦਕੇ ਸਾਡਾ ਇਹ ਪ੍ਰੋਜੈਕਟ ਜਿਹੜੇ ਉਹ ਸਿਰੇ ਲੱਗੇ। ਪ੍ਰਾਇਓਰਟੀ 'ਤੇ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਹੋਰ ਪ੍ਰੋਜੈਕਟ ਪਾਸ ਨਹੀਂ ਹੋਇਆ ਸਿਵਾਏ ਮਹਿਤਪੁਰ ਤੋਂ, ਕਿਉਂਕਿ ਮਹਿਤਪੁਰ ਵੀ ਨਿਸ਼ਾਂਤ ਦੇ ਕੋਲ ਸੀ। ਸਾਡੇ ਹੀ ਚਾਰ ਪ੍ਰੋਜੈਕਟਾਂ ਦੇ ਉੱਤੇ ਅੱਜ ਜਿਹੜੀ ਟੀਮ ਜਿਹੜੀ ਆ ਸਾਡੀ ਪੰਜਾਬ ਗੌਰਮੈਂਟ ਦੀ ਟੀਮ ਬੈਠ ਰਹੀ ਆ, ਜਿਹਨੇ ਅੱਜ ਵਰਕ ਆਰਡਰ ਇਸ਼ੂ ਕਰਨੇ ਆ। ਕਹਿਣ ਦਾ ਮਤਲਬ ਕਿ ਇਹ ਸਾਡੇ ਵਾਸਤੇ ਖੁਸ਼ੀ ਦੀ ਵੀ ਗੱਲ ਹੈ ਔਰ ਆਪਣੀ ਪਿੱਠ ਥਪਥਪਾਉਣ ਵਾਲੀ ਵੀ ਗੱਲ ਹੈ ਕਿ ਅਸੀਂ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਆ। ਅਸੀਂ ਆਪਣੇ ਪ੍ਰਸ਼ਾਸਨ ਨੂੰ ਇੰਨਾ ਸੌਖਾ, ਇੰਨਾ ਫ੍ਰੀ ਹੈਂਡ ਦੇ ਕੇ ਰੱਖਦੇ ਆ, ਉਹਨਾਂ ਨੂੰ ਸਟ੍ਰੈਸ ਨਹੀਂ ਦਿੰਦੇ, ਮਜਬੂਰ ਨਹੀਂ ਕਰਦੇ ਇੱਧਰੋਂ ਉੱਧਰੋਂ ਹੋਰ ਚੀਜ਼ਾਂ ਦੇ ਵਿੱਚ ਕਿ ਉਹ ਆਪਣੇ ਕੰਮ ਤੋਂ ਧਿਆਨ ਭਟਕਾ ਸਕਣ। ਔਰ ਇਹਦੇ ਸਦਕੇ ਅੱਜ ਇਹ ਮੇਰਾ ਵੀ ਇਹ ਡ੍ਰੀਮ ਪ੍ਰੋਜੈਕਟ ਸੀ ਕਿ ਮੈਂ ਆਪਣੇ ਨਕੋਦਰ ਸ਼ਹਿਰ ਨੂੰ, ਪੂਰੇ ਹਲਕੇ ਨੂੰ, ਨੂਰਮਹਿਲ ਨੂੰ, ਬਿਲਗੇ ਨੂੰ ਜਿਹੜਾ ਇੱਕ ਸੁੰਦਰ ਦਿੱਖ ਦਿੱਤੀ ਜਾ ਸਕੇ। ਇਹ ਉਸ ਸੁੰਦਰ ਦਿੱਖ ਦਾ ਮੀਲ ਪੱਥਰ ਸਾਬਤ ਹੋਏਗਾ। ਔਰ ਇਹਦੇ ਨਾਲ ਹੀ ਇੱਕ ਹੋਰ ਜਾਣਕਾਰੀ ਕਿ ਨੂਰਮਹਿਲ ਸ਼ਹਿਰ ਦੇ ਵਿੱਚ ਜਿਹੜਾ ਰਾਈਜ਼ਿੰਗ ਮੇਨ ਨਾ ਲੱਗਣ ਕਰਕੇ ਸ਼ਹਿਰ ਨਰਕ ਦਾ ਰੂਪ ਧਾਰਨ ਕਰ ਗਿਆ ਸੀ। ਸ਼ਹਿਰ ਦਾ ਪਾਣੀ ਜਿਹੜਾ ਸੀ ਸੀਵਰ ਦਾ, ਉਹ ਬਾਰ-ਬਾਰ ਵਾਪਸ ਪਿੱਛੇ ਜਾਂਦਾ ਸੀ। ਉਹ ਰਾਈਜ਼ਿੰਗ ਮੇਨ ਦਾ ਟੈਂਡਰ ਔਰ ਵਰਕ ਆਰਡਰ ਹੋ ਚੁੱਕਿਆ।
ਅਸੀਂ 2-4 ਦਿਨ ਦੇ ਵਿੱਚ ਹੀ ਉਹ ਜਿਹੜਾ ਰਾਈਜ਼ਿੰਗ ਮੇਨ ਨੂਰਮਹਿਲ ਦੀ ਲੱਗਣੀ ਸ਼ੁਰੂ ਹੋ ਜਾਊਗੀ। 5.5 ਕਰੋੜ ਦਾ ਬਜਟ ਹੈ ਔਰ 7.5 ਕਿਲੋਮੀਟਰ ਲੰਬੀ ਜਾਏਗੀ। ਉਸ ਰਾਈਜ਼ਿੰਗ ਮੇਨ ਦੇ ਨਾਲ ਨੂਰਮਹਿਲ ਸ਼ਹਿਰ ਜਿਹੜਾ ਉਹ ਗੰਦਗੀ ਦੇ ਵਿੱਚੋਂ ਨਿਕਲਣ ਦੇ ਰਾਹ ਤੁਰ ਪਏਗਾ, ਕਿਉਂਕਿ ਪਾਣੀ ਜਿਹੜਾ ਸ਼ਹਿਰ ਦਾ ਉਹ ਚੱਲਣਾ ਸ਼ੁਰੂ ਹੋ ਜਾਏਗਾ STP ਦਾ, ਔਰ ਜਿਹੜਾ ਪਿੱਛੇ ਸਾਰੀ ਗੰਦਗੀ ਚਾਰ ਚੁਫੇਰੇ ਫੈਲੀ ਹੋਈ ਆ, ਉਹਦੇ ਤੋਂ ਸਾਨੂੰ ਨਿਜਾਤ ਮਿਲੂਗੀ। ਮੈਂ ਨੂਰਮਹਿਲ ਨਿਵਾਸੀਆਂ ਨੂੰ ਵਧਾਈ ਵੀ ਦੇਣਾ ਚਾਹੁੰਦੀ ਹਾਂ ਔਰ ਉਹਨਾਂ ਨੂੰ ਇਹਦੇ ਵਾਸਤੇ ਕਿ ਤੁਸੀਂ ਮਾਫੀ ਵੀ ਮੰਗਣਾ ਚਾਹੁੰਦੀ ਕਿ ਤੁਸੀਂ ਬੜੀ ਦੇਰ ਇਹ ਨਰਕ ਭੋਗਿਆ। ਇਹ ਸਾਰਾ ਜਿਹੜਾ ਤੁਹਾਡੇ ਨਰਕ ਭੋਗਣ ਦਾ ਕਾਰਨ ਸੀਗਾ, ਉਹ ਪ੍ਰਸ਼ਾਸਨ ਦੇ ਨਾਲ ਨਾਲ ਪੋਲੀਟੀਕਲ ਲੀਡਰਾਂ ਦੀ ਨਲਾਇਕੀ ਦਾ ਨਤੀਜਾ ਸੀ ਔਰ ਇਹ ਸਾਰੀਆਂ ਚੀਜ਼ਾਂ ਸਾਡੀਆਂ ਜਿਹੜੀਆਂ ਇਹਦੇ ਤੇ ਆਈਆਂ। ਔਰ ਮੈਂ ਇੱਥੇ ਫੇਰ ਕਹੂੰਗੀ ਕਿ ਗੰਦੀ ਕੋਝੀ ਡੋਮੀਨੇਟ ਕਰਨ ਵਾਲੀ ਸਿਆਸਤ, ਜਾਤ ਪਾਤ ਦੀ ਸਿਆਸਤ ਦੇ ਉੱਤੇ ਧਿਆਨ ਜਿਹੜਾ ਹਟਾ ਕੇ ਵਿਰੋਧੀਆਂ ਨੂੰ ਵੀ ਹੈਲਥੀ ਸਿਆਸਤ ਕਰਨੀ ਚਾਹੀਦੀ ਹੈ। ਮੇਰੇ ਕੰਮਾਂ ਕਾਰਾਂ ਦੇ ਵਿੱਚ ਨੁਕਸ ਕੱਢਣਾ ਚਾਹੀਦਾ, ਮੇਰੇ ਕੰਮਾਂ ਕਾਰਾਂ ਤੇ ਕਿੰਤੂ ਪਰੰਤੂ ਕਰੋ, ਮੈਨੂੰ ਅੱਛਾ ਲੱਗੂਗਾ। ਤੁਸੀਂ ਮੈਨੂੰ ਇਹਦਾ ਮਤਲਬ ਤੁਸੀਂ ਮੈਨੂੰ ਸ਼ੀਸ਼ਾ ਦਿਖਾਓਗੇ, ਮੈਂ ਹੋਰ ਧਿਆਨ ਦਊਂਗੀ ਕਿ ਜਿਹੜੀ ਸਿਆਸਤ ਚੱਲ ਰਹੀ ਹੈ ਇਸ ਵੇਲੇ ਕਾਂਗਰਸ ਦੀ ਜਾਤ ਪਾਤ ਦੀ ਸਿਆਸਤ, ਇਹ ਪੰਜਾਬ ਨੂੰ ਕਿਤੇ ਨਹੀਂ ਲੈ ਕੇ ਜਾਣ ਵਾਲੀ। ਇਹਦੇ ਨਾਲ ਪੰਜਾਬ ਦਾ ਕੋਈ ਫਾਇਦਾ ਨਹੀਂ ਹੋਣਾ ਔਰ ਚੰਗਾ ਆ ਕਿ ਡਿਵੈਲਪਮੈਂਟ ਦੇ ਕੰਮਾਂ ਵੱਲ ਧਿਆਨ ਦਿੱਤਾ ਜਾਵੇ ਔਰ ਆਪਣੇ ਹਲਕੇ ਨੂੰ ਜਿਹੜੀ ਉਹ ਬਿਹਤਰੀ ਵੱਲ ਨੂੰ ਲੈ ਕੇ ਜਾਇਆ ਜਾਵੇ। ਕੋਈ ਸਵਾਲ ਜੀ?
ਕਿੰਨੀ ਰਕਮ ਹੈ ਜੀ? ਇੱਕ ਵਾਰੀ ਫੇਰ ਦੱਸ ਦਿਓ ਜੀ ਨਕੋਦਰ ਦੀ।
ਨਕੋਦਰ ਦੀ ਰਕਮ ਹੈ ਜੀ 14 ਕਰੋੜ 80 ਲੱਖ ਤੇ 97 ਹਜ਼ਾਰ ਰੁਪਈਆ।
ਜੀ।
ਨੂਰਮਹਿਲ ਦੀ ਰਕਮ ਹੈ ਜੀ 6 ਕਰੋੜ ਤੇ 5 ਹਜ਼ਾਰ ਰੁਪਈਆ। ਬਿਲਗੇ ਦੀ ਰਕਮ ਹੈ ਜੀ 6 ਕਰੋੜ ਤੇ 2 ਹਜ਼ਾਰ ਰੁਪਈਆ।
ਇਹ ਕੰਮ ਕਿੰਨੀ ਦੇਰ ਚ ਕੰਪਲੀਟ ਹੋਣਾ ਜੀ?
2 ਮਹੀਨਿਆਂ ਦੇ ਵਿੱਚ ਇਹ ਕੰਮ ਜਿਹੜਾ ਡੇ ਨਾਈਟ ਕੰਮ ਚੱਲੇਗਾ। 2 ਮਹੀਨੇ ਕਹਿਣ ਦਾ ਮਤਲਬ 31 ਮਾਰਚ ਤੱਕ ਇਹਨਾਂ ਸੜਕਾਂ ਦਾ ਜਿਹੜਾ ਯੂਸੀ ਸਰਕਾਰ ਨੂੰ ਸੌਂਪਣਾ ਪਏਗਾ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਹਦੇ ਐਫੀਡੇਵਿਟ ਜਿਹੜੇ ਸ਼ੁਰੂਆਤ ਜਸਟ ਬੇਸ਼ੱਕ ਕੱਲ ਤੋਂ ਸ਼ੁਰੂਆਤ ਹੋ ਜਾਵੇ, ਕਿਉਂਕਿ ਅੱਜ ਵਰਕ ਆਰਡਰ ਇਸ਼ੂ ਹੋਣਗੇ ਔਰ ਕੱਲ ਤੋਂ ਇਹ ਕੰਮ ਅਸੀਂ ਸਟਾਰਟ ਕਰ ਸਕਦੇ ਹਾਂ, ਕਿਉਂਕਿ ਕਰਨਾ ਪਏਗਾ, ਕਿਉਂਕਿ ਕੰਪਲੀਟ ਕਰਨਾ।
ਤੇ ਸ਼ੁਰੂਆਤ ਕਦੋਂ ਹੋ ਰਹੀ ਮੈਡਮ ਜੀ? ਤੇ ਮੈਡਮ, ਇਹਨਾਂ ਦਾ ਜਿਹੜਾ ਟੈਂਡਰ ਲੱਗੇ ਆ, ਜਿੰਨੇ ਅਮਾਉਂਟ ਦੇ ਮੂਹਰੇ ਬੋਰਡ ਲੱਗੇ ਜਾਣਗੇ ਮੁੜ ਕੇ? ਪਿਛਲੀ ਵਾਰ ਕਾਫੀ ਰੌਲਾ ਪੈਂਦਾ ਰਿਹਾ ਇਹਨਾਂ ਦਾ ਮੁੜ ਕੇ ਚੀਜ਼ਾਂ ਦਾ।
ਬਿਲਕੁਲ ਬਿਲਕੁਲ, ਇਸ ਵਾਰ ਇਹੋ ਜਿਹੀ ਕੋਈ ਕੁਤਾਹੀ ਨਹੀਂ ਵਰਤਣ ਦਿੱਤੀ ਜਾਏਗੀ। ਜਿੰਨੀ ਜਿੰਨੀ ਅਮਾਉਂਟ ਆ ਇਹਦਾ ਬਕਾਇਦਾ ਅੱਜ ਹੀ ਅਸੀਂ ਮੈਂ ਕਹੂੰਗੀ ਪ੍ਰਸ਼ਾਸਨ ਨੂੰ, ਕਿਉਂਕਿ ਨਿਸ਼ਾਂਤ ਅੱਜ ਵੀ ਹਜੇ ਚੰਡੀਗੜ੍ਹ ਹੈ, ਵਾਪਸ ਮੈਂ ਈਓ ਸਾਹਿਬ ਨੂੰ ਕਹੂੰਗੀ ਕਿ ਇਹਦੇ ਬੋਰਡ ਤਿਆਰ ਕਰ ਦੇਣ। ਤਿੰਨੇ ਕੌਂਸਲਾਂ ਈਓ ਸਾਹਿਬ ਕੋਲ ਨੇ। ਮੇਰੇ ਲਈ ਇਹ ਵੀ ਬੜਾ ਸੌਖਾ ਕੰਮ ਆ ਕਿ ਤਿੰਨਾਂ ਕੌਂਸਲਾਂ ਦੇ ਵਿੱਚ ਜਿਹੜੇ ਇਹਦੀ ਪ੍ਰੋਗਰੈਸ ਦੇ ਅਮਾਉਂਟ ਦੇ ਪ੍ਰੋਗਰੈਸ ਤੇ ਕਿੰਨਾ ਕੰਮ ਹੋ ਗਿਆ, ਕਿੰਨਾ ਰਹਿ ਗਿਆ, ਇਹਦੇ ਬੋਰਡ ਬਕਾਇਦਾ ਲਾਏ ਜਾਣਗੇ। ਐਮਸੀ ਸਾਡੇ ਮਿਊਨਿਸਪਲ ਕਮੇਟੀ 'ਚ ਵੀ ਲਾਵਾਂਗੇ ਔਰ ਸਾਈਟਾਂ ਤੇ ਵੀ ਲਾਵਾਂਗੇ ਕਿ ਕਿਹੜੀ ਸੜਕ ਜਿਹੜੀ ਆ ਉਹ ਕਿੰਨੇ।
ਤੇ ਕੋਈ ਸੜਕ ਇੱਦਾਂ ਦੀਆਂ ਜਿਹੜੇ ਪਿਛਲੇ ਵਾਰ ਜਿਹੜੇ ਬਣੀਆਂ ਸੀ, ਉਹਦਾ ਟਾਈਮ ਪੀਰੀਅਡ 5 ਸਾਲ ਸੀ, ਉਹ 5 ਸਾਲ ਤੋਂ ਪਹਿਲਾਂ ਟੁੱਟ ਗਈਆਂ। ਉਹਨਾਂ ਦਾ ਉਹ ਠੇਕੇਦਾਰਾਂ ਤੋਂ ਕੋਈ ਕਾਰਵਾਈ ਕੀਤੀ ਗਈ ਹੈ?
ਇਹ ਜਿਹੜੀਆਂ ਤੇ ਨਗਰ ਕੌਂਸਲ ਨੇ ਖੁਦ ਬਣਾਈਆਂ, ਜਿਹੜੀਆਂ ਸੜਕਾਂ ਮੇਰੇ ਟਾਈਮ ਦੇ ਵਿੱਚ ਬਣੀਆਂ, ਤੁਸੀਂ ਦੇਖੋਗੇ ਕਿ ਮੈਂ ਜਲੰਧਰ ਰੋਡ ਬਣਾਈ ਆ, ਮੈਂ ਬਾਪੂ ਲਾਲ ਬਾਦਸ਼ਾਹ ਵਾਲੀ ਰੋਡ ਬਣਾਈ ਆ, ਮੈਂ ਬਾਜੀਗਰ ਬਸਤੀ ਵਾਲੀ ਰੋਡ ਬਣਾਈ ਆ, ਮੈਂ ਜਿਹੜੀ ਮੇਰੀ ਨਿਗਰਾਨੀ 'ਚ ਬਣੀ ਆ, ਫਿਰ ਸਾਡੀ ਲੱਕੜ ਮੰਡੀ ਵਾਲੀ ਜਿਹੜੀ ਰੇਲਵੇ ਰੋਡ ਵਾਲੀ ਬਣੀ ਆ। ਜੇ ਉਹਦੇ ਵਿੱਚ ਕਿਤੇ ਵੀ ਕੋਈ ਨੁਕਸ ਹੈਗਾ ਤੇ ਮੈਂ ਉਹਨਾਂ ਠੇਕੇਦਾਰਾਂ ਦੀ ਜਿਹੜੀ ਆ ਉਹ ਪੈਰਵਾਈ ਜ਼ਰੂਰ ਕਰੂੰਗੀ। ਉਸ ਤੋਂ ਪਹਿਲਾਂ ਕੌਂਸਲ ਨੇ ਬਣਾਈਆਂ, ਪੁਰਾਣੀ ਕੌਂਸਲ ਜ਼ਿੰਮੇਵਾਰ ਆ। ਇਹ ਸਵਾਲ ਪ੍ਰਧਾਨ ਨੂੰ ਜਾਂ ਤੁਸੀਂ ਉਹਨਾਂ ਨੂੰ ਪੁੱਛੋ ਜ਼ਰੂਰ, ਕਿਉਂਕਿ ਮੈਂ ਜੇ ਮੇਰੀ ਇੱਕ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ, ਜੇ ਮੈਂ ਬਾਰ-ਬਾਰ ਪਿੱਛੇ ਨੂੰ ਪਿੱਛੇ ਨੂੰ ਜਾਊਂਗੀ ਤੇ ਮੈਂ ਮੋਹਰੇ ਜਿਹੜਾ ਮੇਰੇ ਕਰਨ ਵਾਲੇ ਕੰਮ ਹੈ ਉਹ ਰੁਕ ਜਾਣਗੇ, ਮੈਂ ਡਿਵੈਲਪਮੈਂਟ ਦਾ ਕੰਮ ਅੱਗੇ ਨਹੀਂ ਵਧਾ ਸਕੂੰਗੀ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਪਿੱਛੇ ਨੂੰ ਖਿੱਚਦੀਆਂ। ਪਰ ਜ਼ਰੂਰ ਪ੍ਰਸ਼ਾਸਨ ਨੂੰ ਤੁਸੀਂ ਜਾਂ ਉਸ ਸਮੇਂ ਜਿਹੜੇ ਸਾਡੇ ਪ੍ਰਧਾਨ ਨੇ ਜਾਂ ਕਿਸੇ ਨੂੰ ਵੀ ਤੁਸੀਂ, ਤੁਹਾਡਾ ਹੱਕ ਬਣਦਾ, ਤੁਸੀਂ ਸਵਾਲ ਜਵਾਬ ਜ਼ਰੂਰ ਕਰੋ, ਪੁੱਛੋ ਉਹਨਾਂ ਨੂੰ। ਔਰ ਜੇ ਤੁਹਾਡੇ ਧਿਆਨ ਦੇ ਵਿੱਚ ਕੋਈ ਰੋਡ ਐਸੀ ਹੈਗੀ ਹੈ ਜਿਹਨੂੰ 5 ਸਾਲ, ਕਿਉਂਕਿ ਪਹਿਲਾਂ 5 ਸਾਲ ਵਾਲੇ ਕੰਟਰੈਕਟ ਵੀ ਨਹੀਂ ਸੀਗੇ। ਅਸੀਂ ਇੱਕ ਉਹ ਵੀ ਰੋਡ ਬਣਾਈ ਸੀ, ਮਹਾਜਨ ਰੋਡ ਜਿਹੜੀ ਬਣਾਈ ਹੈ, ਪਹਿਲਾਂ ਚੱਲਦਾ ਵੀ ਨਹੀਂ ਸੀ। ਇਹ ਤਾਂ ਮਾਨਯੋਗ ਸੀਐਮ ਸਾਹਿਬ ਦੇ ਸੁਪਨੇ ਨੇ, ਇਹ ਮਾਨਯੋਗ ਸੀਐਮ ਸਾਹਿਬ ਦਾ ਪੰਜਾਬ ਨੂੰ ਇਹ ਦੇਣ ਆ ਕਿ ਉਹਨਾਂ ਨੇ ਸਿਰਫ ਸ਼ਹਿਰਾਂ ਦੇ ਨਹੀਂ, ਮੰਡੀ ਬੋਰਡ ਨੂੰ ਵੀ ਮਜਬੂਰ ਕਰ ਦਿੱਤਾ ਮਜ਼ਬੂਤੀ ਵਾਸਤੇ ਠੇਕੇਦਾਰਾਂ ਨੂੰ, ਕਿ ਮੰਡੀ ਬੋਰਡ ਦੀਆਂ ਵੀ ਸੜਕਾਂ ਜਿਹੜੀਆਂ ਕਦੀ ਨਹੀਂ ਸੀ ਹੋਇਆ ਬਣਦੀਆਂ, ਮਗਰੋਂ ਸੀ ਟੁੱਟ ਪਹਿਲਾਂ ਜਾਂਦੀਆਂ ਸੀ, ਉਹਦੇ ਤੇ ਵੀ 5 ਸਾਲ ਦੀ ਪਾਬੰਦੀ ਲਾਈ ਆ। ਇਹ ਜਿਹੜਾ ਸਾਰਾ ਗੁੱਡ ਗਵਰਨੈਂਸ ਦੇਣ ਦਾ ਤੇ ਚੰਗੇ ਚੰਗੇ ਕੰਮ ਵਾਸਤੇ ਕਿ ਬਾਰ-ਬਾਰ ਉਹਦੇ ਤੇ ਪੈਸਾ ਖਰਾਬ ਨਾ ਹੋਵੇ, ਇਹ ਸਿਰਫ ਤੇ ਸਿਰਫ ਸਰਦਾਰ ਭਗਵੰਤ ਸਿੰਘ।